ਜਿਹੜਾ ਨੁਕਸਾਨ ਕੋਈ ਵੀ ਬੰਦਾ ਦਿਖਾਉਂਦਾ, ਵੀਡੀਓ ਹੀ ਚੱਲਣ ਦੇ ਰਹੀ, ਵੀਡੀਓ ਡਿਲੀਟ ਕਰ ਦਿੰਦੇ ਨੇ ਉਹਦੇ ਨਾਲ। ਆਹ ਤੁਸੀਂ ਖਨੌਰੀ ਬਾਰਡਰ ਦੇ ਹਾਲਾਤ ਦੇਖ ਲਓ ਜੀ ਅੱਜ ਦੇ, ਤੇ ਇਹ ਚੀਜ਼ ਵੀ ਤੁਸੀਂ ਆਪ ਦੱਸਿਓ ਵੀ ਇਹ ਜਿਹੜਾ ਇਹਨਾਂ ਨੇ ਕੰਮ ਕਰਿਆ ਹੋਇਆ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਜਿਹੜਾ ਕੁਛ ਇਹ ਇੱਧਰ ਆ ਕੇ ਕਰਕੇ ਗਏ ਨੇ। ਤੁਹਾਨੂੰ ਲੱਗਦਾ ਵੀ ਇਹ ਕੰਮ ਇੱਕ ਪੁਲਿਸ ਦਾ ਜਾਂ ਫੋਰਸ ਦਾ ਹੋ ਸਕਦਾ ਜਾਂ ਕਿਹੜੇ ਲੋਕਾਂ ਦਾ ਹੋ ਸਕਦਾ? ਆਹ ਤੁਸੀਂ ਆਪ ਦੇਖ ਲਓ। ਆਹ ਟਰੈਕਟਰ, ਇਹ ਇਕੱਲੇ ਇਹ ਟਰੈਕਟਰ ਦਾ ਨਹੀਂ ਹਾਲ ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਹਲੇ ਤਾਂ ਤੁਸੀਂ ਹੋਰ ਬਹੁਤ ਟਰੈਕਟਰ, ਟਰਾਲੀਆਂ, ਗੱਡੀਆਂ, ਪਿਕਅਪ ਤੁਹਾਨੂੰ ਸਾਰਾ ਦਿਖਾਉਂਦੇ ਆ ਇਹਦੇ ਵਿੱਚ। ਤੁਸੀਂ ਆਪ ਦੇਖ ਲਓ ਵੀ ਕੀ ਇਹ ਇਹ ਜਿਹੜਾ ਕੰਮ ਇਹ ਕਰਕੇ ਗਏ ਨੇ ਇੱਧਰ ਆ ਕੇ, ਇਹ ਕੰਮ ਇੱਕ ਪੁਲਿਸ ਦਾ ਜਾਂ ਫੋਰਸ ਦਾ ਹੋ ਸਕਦਾ ਆਪਦੇ ਲੋਕਾਂ ਦੇ ਪ੍ਰਤੀ, ਠੀਕ ਹੈ, ਆਪਦੇ ਦੇਸ਼ ਦੇ ਪ੍ਰਤੀ। ਆਹ ਤੁਸੀਂ ਦੇਖ ਲਓ ਵੀ ਆਹ ਟਰੈਕਟਰ ਦਾ ਕੀ ਹਾਲ ਕਰਿਆ, ਸਾਰਾ ਤੋੜ ਭੰਨ ਕਰ ਗਏ, ਟਾਇਰਾਂ ਦੇ ਵਿੱਚ ਗੋਲੀਆਂ ਤੱਕ ਵੀ ਮਾਰੀਆਂ ਨੇ, ਜਿਹੜੀ ਗੱਲ ਅਸੀਂ ਸੁਣੀ ਹੈ। ਕੱਲ੍ਹ ਅਸੀਂ ਕਾਫੀ ਜ਼ਿਆਦਾ ਵੀਡੀਓ ਅਪਲੋਡ ਕੀਤੀਆਂ, ਪਰ ਉਹ ਵੀਡੀਓ ਸਰਕਾਰ ਨੇ ਚੱਲਣ ਨਹੀਂ ਦਿੱਤੀਆਂ ਹੈਗੀਆਂ। ਉਹ ਲਗਾਤਾਰ ਹੀ ਜਦੋਂ ਪਾਉਂਦੇ ਸੀ ਉਸ ਤੋਂ ਬਾਅਦ ਹੀ ਡਿਲੀਟ ਹੋ ਜਾਂਦੀ ਸੀ, ਜਿਹਦੇ ਵਿੱਚ ਲੋਕਾਂ ਨੇ ਦੱਸਿਆ ਸੀ ਵੀ ਕਿਵੇਂ ਇੱਧਰ ਆ ਕੇ ਉਹਨਾਂ ਨੇ ਲੋਕਾਂ ਨਾਲ ਧੱਕਾ ਕੀਤਾ, ਠੀਕ ਹੈ। ਤੇ ਆਹ ਦੇਖ ਲਓ ਤੁਸੀਂ ਆਹ ਗੱਡੀ ਦਾ ਕੀ ਹਾਲ ਬਣਾਇਆ ਯਾਰ, ਇੱਥੇ ਤਾਂ ਬੰਦਿਆਂ ਨਾਲ ਨਹੀਂ ਕੋਈ ਕਸਰ ਛੱਡੀ ਹੈਗੀ। ਹੁਣ ਉਹ ਵੀਡੀਓ ਮੰਨ ਕੇ ਚਲੋ ਇਹ ਚੱਲਣ ਨਹੀਂ ਦੇ ਰਹੇ, ਜਿਨ੍ਹਾਂ ਦੇ ਵਿੱਚ ਵਿਦ ਪ੍ਰੂਫ ਲੋਕਾਂ ਨੇ ਦਿਖਾਇਆ ਸੀ ਵੀ ਐਵੇਂ ਮੁੰਡੇ ਦੀਆਂ ਲੱਤਾਂ ਬਾਹਾਂ ਤੋੜ ਕੇ ਬੋਰੀ ਦੇ ਵਿੱਚ ਕਿਵੇਂ ਪਾਇਆ, ਉਹ ਸਾਰਾ ਕੁਝ ਦੱਸਿਆ ਸੀ। ਤੇ ਵੀ ਹੁਣ ਵੀ ਉਹਨੂੰ ਕਿਤੇ ਹਸਪੀਟਲ 'ਚ ਐਡਮਿਟ ਨਹੀਂ ਕੀਤਾ ਜਾ ਰਿਹਾ, ਤਿੰਨ ਸੌ ਸੱਤ ਦਾ ਉਹ 'ਤੇ ਪਰਚਾ, ਪਰ ਧੱਕਾ ਇੱਧਰ ਆ ਕੇ ਦੇਖੋ ਇਹਨਾਂ ਨੇ ਕਿਵੇਂ ਕਰਿਆ। ਗੱਡੀ ਦਾ ਹਾਲ ਦੇਖ ਲਓ, ਆਹ ਪਿਕਅਪ ਦਾ ਹਾਲ ਦੇਖ ਲਓ ਤੁਸੀਂ ਕੀ ਬਣਾਇਆ ਪਿਆ। ਇੱਧਰਲੇ ਪਾਸੇ ਤੁਹਾਨੂੰ ਸਾਰਾ ਦੇਖ ਲਿਓ ਤੁਸੀਂ, ਲਾਈਟਾਂ ਭੰਨ, ਟਾਇਰ ਪਾੜ, ਆਹ ਵਿਚਲੇ ਪਾਸੋਂ ਦੇਖ ਲਿਓ ਤੁਸੀਂ ਕੀ ਹਾਲਤ ਬਣਾਈ ਹੈ ਇਹਦੀ। ਸਾਰਾ ਤੋੜ, ਜਿੰਨਾ ਵੀ ਜ਼ੋਰ ਲੱਗਿਆ ਲਾਇਆ, ਜਿੰਨਾ ਵੀ ਜ਼ੋਰ ਲੱਗਿਆ, ਠੀਕ ਹੈ। ਐ ਨਹੀਂ, ਇਹ ਐ ਲੱਗ ਰਿਹਾ ਇੱਥੋਂ ਆਹ ਚੀਜ਼ਾਂ ਦੇਖ ਕੇ ਨਾ ਵੀ ਜਿਵੇਂ ਇਹ ਗੱਡੀਆਂ ਕਿਸਾਨਾਂ ਦੀਆਂ ਨਹੀਂ, ਵੀ ਕਿਸੇ ਅੱਤਵਾਦੀਆਂ ਦੇ ਉਹ ਨੇ ਇਹ, ਹਨਾ, ਹਥਿਆਰ ਨੇ ਇਹ, ਜਾਂ ਉਹਨਾਂ ਦੇ ਸਾਧਨ ਨੇ ਵੀ ਜਿਨ੍ਹਾਂ ਦੀ ਇੰਨੀ ਜ਼ਿਆਦਾ। ਆਹ ਦੇਖੋ ਟਾਇਰ ਦਾ ਦੇਖੋ ਤੁਸੀਂ ਕੀ ਬਣਾਤਾ, ਜਮਾਂ ਪਾੜਿਆ ਵੀ ਇਹ ਅੱਗੇ ਪਿੱਛੇ ਵੀ ਨਾ ਹੋ ਸਕਣ ਕਿਸੇ ਤਰੀਕੇ ਨਾਲ। ਟੈਂਕੀਆਂ ਦੇ ਵਿੱਚੋਂ ਤੇਲ ਡੋਲ, ਬੁਰੇ ਹਾਲ। ਆਹ ਦੇਖੋ ਸਾਰੇ ਟਰੈਕਟਰਾਂ ਦੀਆਂ, ਆਹ ਟਰੈਕਟਰ ਦੀ ਤਾਂ ਬੈਟਰੀ ਲਾ ਕੇ ਲੈ ਗਏ। ਆਹ ਆਹ ਇੱਧਰਲੇ ਪਾਸੋਂ ਦੇਖ ਲਓ ਤੁਸੀਂ, ਬੈਟਰੀ ਲਾ ਕੇ ਲੈ ਗਏ, ਸਲੈਂਸਰ ਤੋੜ ਕੇ ਲੈ ਗਏ। ਆਹ ਦੇਖੋ ਇੱਧਰੋਂ ਦੇਖੋ, ਆਹ ਮੀਟਰ ਭੰਨ, ਆਹ ਸੀਟਾਂ ਡੈਕ ਤੋੜ ਖੰਡਿਆ, ਸਾਰਾ ਕੁਝ ਜਿੰਨਾ ਵੀ ਇਹਨਾਂ ਤੋਂ ਜ਼ੋਰ ਲੱਗਿਆ ਲਾਇਆ ਇਹਨਾਂ ਨੇ ਤੋੜ ਭੰਨ ਕਰਨ ਵਾਸਤੇ। ਪਰ ਇਹ ਹੈ ਵੀ ਹੋ ਪੱਕਾ ਨਹੀਂ ਕਹਿ ਸਕਦੇ ਵੀ ਇਹ ਵੀਡੀਓ ਲਗਾਤਾਰ ਚੱਲੂਗੀ, ਹੋ ਸਕਦਾ ਵੀ ਕਿ ਇਹ ਵੀਡੀਓ ਨੂੰ ਵੀ ਪੇਜ ਤੋਂ ਡਿਲੀਟ ਕਰ ਦੇਣ, ਕਿਉਂਕਿ ਕੱਲ੍ਹ ਤੇ ਇਹ ਕੋਈ ਵੀ ਵੀਡੀਓ ਉੱਥੋਂ ਦੀ ਚੱਲਣ ਨਹੀਂ ਦੇ ਰਹੇ। ਜਿਹੜਾ ਨੁਕਸਾਨ ਕੋਈ ਵੀ ਬੰਦਾ ਦਿਖਾਉਂਦਾ, ਇਹ ਵੀਡੀਓ ਹੀ ਨਹੀਂ ਚੱਲਣ ਦੇ ਰਹੇ, ਵੀਡੀਓ ਡਿਲੀਟ ਕਰ ਦਿੰਦੇ ਨੇ ਉਹਦੀ ਨਾਲ ਦੀ ਨਾਲ। ਤੇ ਜੇ ਇਹ ਵੀਡੀਓ ਚੱਲੀ, ਤੁਹਾਡੇ ਤੱਕ ਪਹੁੰਚੀ, ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਪਹੁੰਚਾ ਦਿਓ, ਤਾਂ ਕਿ ਹਰੇਕ ਨੂੰ ਪਤਾ ਲੱਗ ਜੇ ਵੀ ਆਹ ਟੈਂਕੀਆਂ ਦੇ ਵਿੱਚ ਪਾਣੀ ਤੱਕ ਵੀ, ਮਿੱਟੀ ਤੱਕ ਵੀ ਪਾਇਆ ਇਹਨਾਂ ਨੇ, ਪਤਾ ਲੱਗ ਜੇ ਵੀ ਕਰਿਆ ਕੀ ਕੀ ਹੈ ਉੱਥੇ ਆ ਕੇ। ਆਹ ਬਾਹਰਲੇ ਦੇਸ਼ਾਂ ਤੱਕ ਲੋਕਾਂ ਨੂੰ ਪਤਾ ਲੱਗੇ ਵੀ ਹੋਈ ਕੀ ਜਾਂਦਾ। ਆਹ ਜਿਹੜੀ ਮਿੱਟੀ ਤੁਸੀਂ ਦੇਖ ਰਹੇ ਹੋ ਨਾ ਹੇਠਾਂ ਡੋਲੀ ਪਈ ਆ, ਤੇਲ ਦੇ ਉੱਤੇ ਡੋਲੀ ਹੋਈ ਹੈ। ਤੇਲ ਡੋਲ ਕੇ ਅੱਗ ਲਾਉਣ ਦੀ ਮਨਸ਼ਾ ਸੀ ਉਹਨਾਂ ਦੀ ਤਾਂ ਵੀ ਧਰਨੇ ਦੇ ਵਿੱਚ ਅੱਗ ਹੀ ਲਾ ਦਈਏ, ਤੇਲ ਡੋਲ ਡੋਲ ਕੇ ਟਰੈਕਟਰ ਮੱਚ ਜਾਣ, ਟਰਾਲੀਆਂ ਮੱਚ ਜਾਣ, ਤੰਬੂ ਮੱਚ ਜਾਣ, ਸਾਰਾ ਇਹਨਾਂ ਦਾ ਨੁਕਸਾਨ ਹੋ ਜਾ। ਸਟੀਅਰਿੰਗ ਪੱਟ ਕੇ ਲੈ ਕੇ ਦੇਖ ਲਓ ਤੁਸੀਂ ਟਰੈਕਟਰ ਦਾ, ਇੱਧਰਲੇ ਪਾਸੋਂ ਦੇਖਿਓ, ਆਹ ਦੇਖੋ, ਆਹ ਦੇਖ ਲਓ ਕੀ ਕੀ ਹਾਲ ਬਣਾਤਾ ਯਾਰ, ਟਾਇਰ ਪਾੜਤਾ ਟਰੈਕਟਰ ਦਾ, ਠੀਕ ਹੈ। ਜਿੱਥੋਂ ਵੀ ਇਹਨਾਂ ਤੋਂ ਜਿੰਨੀ ਵੀ ਇਹਨਾਂ ਤੋਂ ਤੋੜ ਭੰਨ ਹੋਈ ਹੈ, ਆਹ ਟਰਾਲੀ ਦਾ ਵੀ ਟਾਇਰ ਪਾੜਿਆ ਪਿਆ, ਗੋਲੀਆਂ ਤੱਕ ਵੀ ਮਾਰੀਆਂ ਨੇ ਟਾਇਰਾਂ। ਆਹ ਟਰੈਕਟਰ ਦਾ ਦੇਖ ਲਓ ਤੁਸੀਂ ਵੀ ਕੀ ਨਾਸ ਮਾਰਿਆ। ਆਹ ਦੇਖੋ ਸਾਰਾ ਤੋੜਤਾ, ਅੱਗੋਂ ਤੋੜ ਤੋੜ ਕੇ ਸਿੱਟ ਕੇ, ਲਾਈਟਾਂ ਤੋੜ, ਫੀਟਿੰਗਾਂ ਤੋੜ, ਵਿੱਚੋਂ ਤੇਲ ਵਾਲੀਆਂ ਪਾਈਪਾਂ ਵੱਢਤੀਆਂ। ਐਂ ਲੱਗਦਾ ਵੀ ਨਾਲ ਮਿਸਤਰੀ ਵੀ ਲੈ ਕੇ ਆਏ ਸੀ, ਜਿਨ੍ਹਾਂ ਨੂੰ ਪਤਾ ਸੀ ਵੀ ਤੇਲ ਇੱਥੋਂ ਡੁੱਲਦਾ, ਆਹ ਚੀਜ਼ ਇੱਥੋਂ ਟੁੱਟਦੀ ਹੈ। ਆਹ ਦੇਖ ਲਓ ਇੱਧਰਲੇ ਪਾਸੋਂ ਆਹ ਲਾਈਟਾਂ ਭੰਨੀਆਂ ਪਈਆਂ ਨੇ ਟਰੈਕਟਰ ਦੀਆਂ, ਫੀਟਿੰਗ ਪੱਟਤੀ, ਠੀਕ ਹੈ। ਇਹਦੇ ਵੀ ਟਾਇਰਾਂ ਦਾ ਵੀ ਨੁਕਸਾਨ ਹੋਇਆ, ਸਟੀਅਰਿੰਗ ਤੋੜ ਗਏ। ਯਾਰ ਇਹ ਕਿਵੇਂ ਕਰਿਆ ਇਹਨਾਂ ਨੇ ਇਹ ਸਾਰਾ ਕੁਝ, ਸਮਝ ਨਹੀਂ ਆ ਰਹੀ ਕੁਝ। ਇੰਨੇ ਕੁ ਟਾਈਮ ਦੇ ਵਿੱਚ ਇੱਕ ਫੋਰਸ ਦਾ ਕੰਮ ਹੁੰਦਾ ਯਾਰ ਕਾਨੂੰਨ ਦੀ ਰਖਵਾਲੀ ਕਰਨੀ, ਪਰ ਇਹਨਾਂ ਨੇ ਤਾਂ ਕੁਝ ਹੋਰ ਹੀ ਸਿੱਧ ਕਰਤਾ। ਆਹ ਦੇਖੋ ਕਿਸੇ ਕਿਸਾਨ ਦਾ ਯਾਰ ਕਿੰਨੇ ਚਾਅ ਨਾਲ ਲਿਆ ਹੋਇਆ ਟਰੈਕਟਰ ਹੋਊਗਾ ਹਨਾ, ਕਿਵੇਂ ਤੋੜ ਭੰਨ ਕਰੀ ਇਹਦੀ। ਆਹ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ, ਆਹ ਟਾਇਰ ਪਾੜਤੇ ਹਨਾ, ਕਿੰਨਾ ਬੁਰਾ ਹਾਲ ਹੈ। ਬਾਕੀ ਆ ਬਾਪੂ ਅੱਗੇ ਜਿਹੜੀ ਗੱਲ ਕਰਦਾ ਉਹ ਵੀ ਤੁਸੀਂ ਸੁਣਿਓ ਸਾਰੀ।
ਜੇ ਹੁਣ ਨਾ ਕੋਈ ਮਸਲਾ ਹੱਲ ਹੁੰਦਾ ਫਿਰ ਇਹ ਹੁੰਦਾ ਵੀ ਨਹੀਂ।
ਨਹੀਂ ਹੁੰਦਾ ਜੀ, ਇਹ ਕਦੇ ਵੀ ਨਹੀਂ ਹੋਣਾ ਫਿਰ।
ਕਦੇ ਵੀ ਨਹੀਂ ਹੋਣਾ।
ਆਪਦੀ ਮਰਜ਼ੀ ਕਰਿਆ ਕਰਨਗੇ ਫਿਰ ਇਹ ਜਿਹੜਾ ਕੁਝ ਵੀ ਕਰਨਾ ਇਹਨਾਂ ਨੇ।
ਕੱਢ ਮਾਰਨਗੇ ਦੁਬਾਰੇ ਉਹੀ।
ਹਾਂ, ਇੱਕ ਤੁਹਾਨੂੰ ਮੈਂ ਬੇਨਤੀ ਕਰਦਾ, ਦੇਖੋ ਪਾਰਟੀਆਂ ਤਾਂ ਸਾਰੀਆਂ ਮਾੜੀਆਂ ਨੇ, ਕੋਈ ਚੰਗੀ ਤਾਂ ਹੈ ਨਹੀਂ ਆਪਣੇ ਵਾਸਤੇ, ਪਰ ਇਹਨੂੰ ਭਗਵੰਤ ਮਾਨ ਨੂੰ ਬਹੁਤ ਰੀਝ ਨਾਲ ਜਿੱਤਿਆ ਸੀ ਲੋਕਾਂ ਨੇ। ਪਹਿਲਾਂ ਤਾਂ ਮਾਲਵੇ ਮਾਲਵੇ ਚ ਜਿੱਤਿਆ ਸੀ ਕਿ ਸਾਰਿਆਂ ਨੇ, ਮਾਝੇ ਤੇ ਬਾਬੇ ਨੇ ਵੀ ਜਿੱਤਿਆ ਤਾਂ ਇਹ।
ਬਹੁਤ ਵੱਡੀ।
ਪਰ ਇਹਦੇ ਨਾਲ ਇਹੀ ਜੀ ਕਰਨੀ ਹੈ ਜਿਹੜੀ ਕਦੇ ਦਿਨ ਤੱਕ ਯਾਦ ਰੱਖੇ।
ਸਾਡੇ ਤੇ ਤਾਂ ਬਾਪੂ ਤੁਸੀਂ ਇਹ ਦੇਖ ਲਓ, ਭਾਨੇ ਵਾਲੇ ਮਸਲੇ 'ਚ ਆ ਬਾਈ ਹੋਰ ਨੇ ਦੇਖਿਆ ਹੋਊਗਾ, ਥਾਣੇ 'ਚ ਬੈਠਿਆ ਤੇ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਸੀਗਾ।
ਆ ਮੈਂ ਖਬਰ ਪੜ੍ਹੀ ਹੈ ਫੜਦਾ ਮੇਰੇ ਕੋਲੇ ਖਬਰ ਵੀ ਸੁਣਦਾ ਸੀ ਮੈਂ, ਅਖਬਾਰ ਉਹਦਾ ਮੇਰੇ ਕੋਲ।
ਸਾਡੇ ਤੇ ਬਾਏ ਨੇਮ, ਬਾਏ ਨੇਮ ਬਾਏ ਨੇਮ ਪਰਚਾ ਦੇਤਾ ਸੀਗਾ ਸਾਡੇ ਤੇ।
ਉਹਨਾਂ ਦੇ ਉਹਦੀਆਂ ਭੈਣਾਂ ਤੇ ਭੈਣਾਂ ਦੇ ਵੀ ਪਰਚੇ ਕਰੇ ਨੇ।
ਸਿਰਫ ਆਹ ਹਾਂਜੀ ਬਾਈ ਜੀ।
ਯਾਰ ਇੱਥੇ ਜਿਹਨੂੰ ਆਪਾਂ ਨੇ ਜਿਤਾਇਆ, ਜਿਹਦੇ ਹੱਥ ਕਰਾ ਇੱਥੇ ਆ ਕੇ ਦੇਖੇ ਘੱਟੋ ਘੱਟ ਆ ਦੇਖ ਤਾਂ ਲਵੇ ਨਾ ਸਾਰਾ ਵੀ ਹੋਇਆ ਕੀ ਹੈ ਯਾਰ।
ਉਹ ਕੀ ਕਰੂਗਾ? ਉਹ ਤਾਂ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਘੇਰੀ ਖੜੇ, ਥਾਂ ਥਾਂ ਪੁਲਿਸ ਲਾ ਰੱਖੀ ਉਹਨਾਂ ਨੇ ਤਾਂ।